ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ਾਮਾਂ ਪੈ ਗਈਆਂ, ਆਪਾਂ ਆ ਗਏ ਆਪਣੇ ਸੈਟਅਪ ਤੇ। ਤੇ ਹੁਣ ਆ ਜਿਹੜੇ ਬੱਚੇ ਇਹਨੇ ਮੁਰਗੀ ਨੇ ਕੱਢੇ ਗਿਆਰਾਂ, ਤੇ ਜਿਹੜੀ ਆਪਣੇ ਮੁਰਗਨ ਡਟੇ ਦੀ ਧੀ ਕਾਜਲ ਨੇ ਕੱਢੇ ਆ ਬੱਚੇ ਬਾਰਾਂ, ਉਹ ਇਹਦੇ ਥੱਲੇ ਕਰਨੇ ਪੈਣੇ ਆ। ਤੇ ਆਪਾਂ ਬੱਚੇ ਰਲਾ ਦੇਵਾਂਗੇ ਕਿਉਂਕਿ ਖੁੱਡਾ ਆਪਣੇ ਕੋਲ ਕੋਈ ਵੀ ਹੈ ਨਹੀਂ। ਰਾਤ ਤਾਂ ਆਪਾਂ ਔਖੇ ਸੌਖੇ ਕੱਢ ਲਈ ਇਹਦੇ ਵਿੱਚ ਬੱਚੇ ਪਿੰਜਰੇ 'ਚ ਤਾੜ ਕੇ, ਤੇ ਹੁਣ ਲਗਾਤਾਰ ਤਕਰੀਬਨ ਚੂਹਿਆਂ ਤੋਂ ਬਚਾਉਣੇ ਫਿਰ ਔਖੇ ਹੋ ਜਾਣੇ ਆ। ਤੇ ਉਹ ਮੁਰਗੀ ਨੂੰ ਬੱਚਿਆਂ ਨਾਲੋਂ ਆਪਾਂ ਲਾ ਦੇਵਾਂਗੇ। ਇਹ ਜਿਹੜੇ ਬੱਚੇ ਆ ਉਹ ਬੱਚੇ ਆ ਦੂਜੀ ਮੁਰਗੀ ਥੱਲੇ ਰਲਾ ਕੇ ਇੱਕ ਜਗ੍ਹਾ ਕਰ ਦੇਵਾਂਗੇ। ਆ ਜਿਹੜਾ ਖੁੱਡਾ ਆਪਣਾ ਇੱਕ ਬਚਦਾ ਆ, ਤੇ ਆਪਾਂ ਕੀ ਕਰਦੇ ਆ, ਆ ਜਿਹੜੇ ਬੱਚੇ ਆ ਇਹਨਾਂ ਬੱਚਿਆਂ ਨਾਲ ਰਲਾਉਂਦੇ ਆ, ਮਿਕਸ ਅਪ ਕਰਾਂਗੇ। ਸਾਰੇ ਬੱਚੇ ਮਿਕਸ ਅਪ ਕਰ ਲਏ ਆ, ਜਿਹੜਾ ਮੁਰਗੀ ਨੂੰ ਪਤਾ ਨਾ ਲੱਗੇ ਵੀ ਕਿਹੜੇ ਬੱਚੇ ਮੈਂ ਕੱਢੇ ਆ ਤੇ ਕਿਹੜੇ ਦੂਜੀ ਮੁਰਗੀ ਦੇ ਬੱਚੇ ਕੱਢੇ ਹੋਏ ਆ। ਬਾਰਾਂ ਬੱਚੇ ਇਹ ਸੀਗੇ, ਗਿਆਰਾਂ ਉਹਨੇ ਕੱਢੇ ਆ। ਤੇ ਹੁਣ ਆਪਾਂ ਦੇਖਦੇ ਆ ਕਿ ਉਹ ਮੁਰਗੀ ਬੱਚੇ ਸਾਂਭਦੀ ਆ ਕਿ ਨਹੀਂ ਸਾਂਭਦੀ। ਠੀਕ ਆ, ਥੋੜ੍ਹੇ ਦਿਨਾਂ ਦੇ ਰਲਦੇ ਮਿਲਦੇ ਹੀ ਆ ਜੀ, ਕੋਈ ਤਿੰਨ ਚਾਰ ਦਿਨ ਦੇ ਬੱਚੇ ਆ ਹਜੇ, ਤੇ ਉਹ ਇੱਕ ਦਿਨ ਦੇ ਆ ਹਜੇ। ਤੇ ਆਪਾਂ ਉੱਦਾਂ ਐਕਸਪੈਰੀਮੈਂਟ ਹੀ ਕਰ ਰਹੇ ਹਾਂ ਉਹ, ਤੇ ਦੇਖਦੇ ਹਾਂ ਜੇ ਐਕਸਪੈਰੀਮੈਂਟ ਕਾਮਯਾਬ ਹੋ ਗਿਆ। ਆਪਾਂ ਚੱਲਦੇ ਹਾਂ ਉੱਧਰ ਲੈ ਕੇ ਬੱਚਿਆਂ ਨੂੰ। ਇਹ ਇਹਨੇ ਲਏ ਆ ਸਾਂਭ ਸਾਂਭੇ ਹੀ ਆ ਸਮਝ ਲਓ। ਇਹਨਾਂ ਨੂੰ ਆਪਾਂ ਹੁਣ ਉਹ ਮੁਰਗੀ ਨੂੰ ਕੱਢਦੇ ਇਹਦੇ ਵਿੱਚ ਅੰਡੇ ਤੇ ਬਿਠਾਵਾਂਗੇ, ਉੱਧਰ ਲੈ ਜਾਵਾਂਗੇ ਉਹਨੂੰ, ਉਹ ਗਰਮੀ ਮੰਨਦੀ ਉਹ। ਤੇ ਇੱਧਰ ਬੱਚੇ ਕੱਢਾਂਗੇ ਦੂਜੇ ਆਪਣੇ ਜਿਹੜੇ ਵੱਡੇ ਆ ਪੀਲੇ, ਉਹ ਇਸ ਖੁੱਡੇ 'ਚ ਲਿਆਉਂਦੇ ਆ। ਜਿਹੜੇ ਉੱਪਰਲੇ ਬੱਚੇ ਆਹ ਆ, ਇਹ ਉੱਧਰ ਲੈ ਕੇ ਜਾਂਦੇ ਆ, ਯਾਨੀ ਕਿ ਸੈਟਿੰਗ ਕਰਦੇ ਆ, ਇੱਧਰ ਉੱਧਰ ਘੁਮਾਉਂਦੇ ਆ ਬੱਚਿਆਂ ਨੂੰ, ਕਰਦੇ ਆ ਐਡਜਸਟਮੈਂਟ। ਜਗ੍ਹਾ ਕਰ ਦਿੱਤੇ ਇਹ ਤੇ ਹੀ ਇਸ ਮੁਰਗੀ ਨਾਲ ਦੇਖਦੇ ਆ ਵੀ ਇਹ ਪਰਾ ਪੂਰਾ ਥੱਲੇ ਲੁਕੋ ਲੈਂਦੀ ਆ ਠੰਡ ਤੋਂ, ਕਿਉਂਕਿ ਟੈਂਪਰੇਚਰ ਥੋੜ੍ਹਾ ਡਾਊਨ ਹੋਊਗਾ। ਜਿਹਦਾ ਲੁਕੋ ਲੂਗੀ ਠੀਕ ਆ, ਨਹੀਂ ਤਾਂ ਫਿਰ ਆਪਾਂ ਉਹ ਜਿਹੜੀ ਮੁਰਗੀ ਆ ਉੱਪਰਲੀ ਚੜੇਲ ਬੈਠੀ ਆ, ਉਹਨੂੰ ਇਹਦੇ ਵਿੱਚ ਧਰਨੇ 'ਤੇ ਬਿਠਾ ਕੇ ਆਂਡੇ ਰੱਖ ਲੈਂਦੇ ਉੱਥੋਂ ਉਹਦੇ, ਤੇ ਇਹਨਾਂ ਬੱਚਿਆਂ ਨੂੰ ਇਹਦੇ ਜਿਹੜੇ ਇਹਦੇ ਨਾਲ ਕਰ ਦਾਂਗੇ, ਜਿਹੜੇ ਕਾਲੀ ਮੁਰਗੀ ਦੇ ਆ ਉਹਦੇ ਨਾਲ ਕਰ ਦਾਂਗੇ। ਦੇਖਦੇ ਐਡਜਸਟਮੈਂਟ ਕਰਦੇ ਆ ਕਿੱਦਾਂ ਹੁੰਦੀ ਆ। ਪੂਰੇ ਲਾ ਲਿਆ ਤੇ ਬੱਚੇ ਇੱਧਰ ਕਰਦੇ ਆ ਸ਼ਿਫਟ, ਠੀਕ ਹੈ, ਹਵਾ ਨਾ ਪਵੇ ਜਿਹੜੀ, ਕਿਉਂਕਿ ਠੰਡ ਹੋ ਗਈ ਆ। ਤੇ ਇੱਧਰ ਫਿਰਦੇ ਅੰਡਰਟੇਕਰ ਹੁਣੀ, ਨਾਲ ਇਹਦੇ ਫਿਰਦੀਆਂ ਤਿੰਨ ਮਾਦੀਆਂ, ਠੀਕ ਹੈ। ਇੱਕ ਮੁਰਗੀ ਦੇ ਨਾਲ ਲਾ ਕੇ ਆਪਾਂ ਦੁਬਾਰਾ ਫਿਰ ਬੱਚਿਆਂ ਨਾਲ ਲਾਤੀ, ਕਿਉਂਕਿ ਮੀਂਹ ਵਾਲਾ ਮੌਸਮ, ਅੱਜ ਰਾਤ ਵੀ ਮੀਂਹ ਦਾ ਹੈਗਾ ਹਿਸਾਬ ਕਿਤਾਬ। ਤੇ ਆਪਾਂ ਹੁਣ ਇਹਨਾਂ ਨੂੰ ਬੰਦ ਕਰਦੇ ਹਾਂ, ਪੀਲੇ ਜਾਨਵਰ ਨੂੰ ਖੋਲ ਦਿੰਦੇ ਹਾਂ, ਉਸ ਤੋਂ ਬਾਅਦ ਖੋਲਾਂਗੇ ਦੂਜੀ ਨੂੰ।
ਖੁੱਡੇ ਚਲੋ ਪੁੱਤ ਅੰਦਰ। ਚੰਨੋ ਵੀ ਜੋੜ ਕਰ ਗਈ ਆ। ਜਿਹੜੇ ਦੋਸਤ ਆਪਣੇ ਕੋਲੋਂ ਅੰਡਰਟੇਕਰ ਦੇ ਬੱਚੇ ਮੰਗਦੇ ਆ, ਬੱਚੇ ਬਣੇ ਆ, ਥੋੜੇ ਬਣੇ ਆ, ਲੇਕਿਨ ਅਜੇ ਆਪਾਂ ਪੂਰਾ ਤਸੱਲੀ ਵਾਲਾ ਸ਼ੌਂਕ ਨਹੀਂ ਕਰਵਾਇਆ। ਸ਼ੌਂਕ ਨਾ ਕਰਾਉਣ ਦਾ ਕਾਰਨ ਕੀ ਆ, ਮੈਂ ਤੁਹਾਨੂੰ ਦੱਸ ਦਿੰਦਾ। ਕਿਉਂਕਿ ਬੱਚੇ ਜ਼ਿਆਦਾ ਬਣੇ ਆ, ਅੰਡਰਟੇਕਰ ਦੇ ਥੋੜੇ ਘੱਟ ਬਣੇ ਆ। ਕਿਉਂਕਿ ਅੰਡਰਟੇਕਰ ਦੇ ਜਦੋਂ ਬੱਚੇ ਥੋੜੇ ਜ਼ਿਆਦਾ ਬਣ ਜਾਣਗੇ, ਫਿਰ ਆਪਾਂ ਉਸ ਹਿਸਾਬ ਨਾਲ ਸ਼ੌਂਕ ਕਰਾਵਾਂਗੇ, ਠੀਕ ਆ। ਫਿਲਹਾਲ ਦੀ ਆ ਜਿਹੜੀਆਂ ਤਿੰਨ ਮੁਰਗੀਆਂ ਇਹਦੇ ਨਾਲ ਲਾਈਆਂ ਹੋਈਆਂ, ਇਹਨਾਂ ਨੂੰ ਬੰਦ ਕਰਦੇ ਹਾਂ। ਖੁੱਡੇ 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 ਖੁੱਡੇ, ਇੱਦਾਂ ਨਹੀਂ ਖੁੱਡਾ, ਖੁੱਡੇ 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 ਖੁੱਡੇ, ਚਲੋ ਪੁੱਤ ਚੱਲ ਅੰਦਰ, ਖੁੱਡੇ ਖੁੱਡੇ ਖੁੱਡੇ। ਇਹਨਾਂ ਨੂੰ ਬੰਦ ਕਰ ਦਿੱਤਾ। ਹੁਣ ਆਪਾਂ ਪੀਲਾ ਜਾਨਵਰ ਖੋਲਦੇ ਹਾਂ, ਠੀਕ ਆ। ਆਪਣੀ ਆ ਵੀ ਮੁਰਗੀ ਕੁੜਕ ਹੋ ਗਈ ਆ, ਇਹਨੇ ਦਿੱਤੇ ਅੱਠ ਨੌ ਅੰਡੇ, ਪੀਲੀ ਜਿਹੜੀ ਆ। ਤੇ ਇਹਨੂੰ ਆਪਾਂ ਕੁੜਕ ਦਿਖਾਵਾਂਗੇ ਇੱਕ ਦੋ ਦਿਨ ਹੋ। ਪੀਲਾ ਮੁਰਗਾ ਤੇ ਮੁਰਗੀ ਆਪਾਂ ਖੋਲ ਦਿੱਤੇ ਆ। ਆਪਣੇ ਕੋਲ ਅੰਡੇ ਥੋੜੇ ਪਏ ਆ, ਅੱਠ ਨੌ ਅੰਡੇ ਆ ਮੇਰੇ ਹਿਸਾਬ ਨਾਲ, ਸੱਤ ਹੋਣੇ ਆ ਵੱਧ ਤੋਂ ਵੱਧ। ਬੇਂਗਮ ਦੇ ਹੋਣੇ ਆ ਥੋੜੇ ਜਿਹੇ, ਇਹਦੇ ਇੱਕ ਦੋ ਹੋਣੇ ਆ ਥੋੜੇ ਜਿਹਾ। ਉਹ ਦੂਜੀ ਸਲੇਟੀ ਮਾਦੀ ਦਾ ਵੀ ਮੁਰਗੀ ਜੋੜ ਖਾ ਗਈ ਆ ਪੀਲੇ ਮੁਰਗੇ ਨਾਲ ਇਹਨਾਂ, ਠੀਕ ਆ। ਤੇ ਇਸ ਮੁਰਗੀ ਨੂੰ ਹੁਣ ਆਪਾਂ ਇੱਥੋਂ ਸ਼ਿਫਟ ਕਰਾਂਗੇ, ਠੀਕ ਹੈ। ਪੱਕਾ ਨਹੀਂ ਹੈਗਾ ਵੀ ਇਹਦੇ ਅੰਡੇ ਦੇ ਬੱਚੇ ਬਣਨ, ਕਿਉਂਕਿ ਇੱਥੋਂ ਹਿਲਾਉਣੀ ਪੈਣੀ ਮੁਰਗੀ ਉਹ। ਜੇ ਮੈਂ ਨਹੀਂ ਹਿਲਾਉਂਦਾ ਤੇ ਮੈਨੂੰ ਖੁੱਡੇ ਦੀ ਲੋੜ ਆ। ਬੱਚੇ ਜ਼ਿਆਦੇ ਕੱਢ ਲੈ ਮੁਰਗੀਆਂ ਨੇ, ਇੱਕੋ ਟਾਈਮ ਕੱਢ ਲੈ, ਕਿਉਂਕਿ ਜੇ ਤਾਂ ਅਗਰ ਮਗਰ ਕੱਢਦੀਆਂ ਫਿਰ ਐਡਜਸਟਮੈਂਟ ਹੋਈ ਜਾਣੀ ਸੀਗੀ। ਹੁਣ ਯਕਦਮ ਕੱਢ ਲੈ ਤੇ ਆਪਾਂ ਇਹਦੇ ਆਂਡੇ ਚੱਕ ਕੇ ਇਹਦੇ ਵਿੱਚ ਰੱਖਦੇ ਹਾਂ। ਹਜੇ ਇਹਨੂੰ ਬੈਠੀ ਨੂੰ ਤੀਜਾ ਕੁ ਦਿਨ ਆ ਗਿਆ, ਲੇਕਿਨ ਬੱਚੇ ਇੱਧਰ ਸ਼ਿਫਟ ਹੋ ਗਏ ਉਹ। ਇਹਨਾਂ ਨੂੰ ਹੁਣ ਪਾਣੀ ਪੂਣੀ ਰੱਖਦੇ ਆ, ਠੀਕ ਹੈ। ਇਹ ਬੱਚੇ ਇੱਧਰ ਕਰ ਦਿੱਤੇ ਆ, ਖੁੱਡਾ ਇਹਨਾਂ ਦਾ ਬਦਲ ਦਿੱਤਾ ਆਪਾਂ। ਤੇ ਆਹ ਬੱਚੇ ਇੱਧਰ ਕਰ ਦਿੱਤੇ ਆ ਜਿਹੜੇ ਇਸ ਖੁੱਡੇ ਸੀ, ਇਹਨਾਂ ਨੂੰ ਆਪਾਂ ਇੱਧਰ ਲੈ ਗਏ ਪੂਰੇ ਵਾਲੇ ਲਾ ਕੇ, ਠੀਕ ਹੈ। ਇਹਨਾਂ ਨੂੰ ਆਪਾਂ ਇੱਧਰ ਕਰ ਦਿੱਤਾ ਸ਼ਿਫਟ। ਤੇ ਜਿਹੜੇ ਦੋ ਮੁਰਗੀਆਂ ਦੇ ਬੱਚੇ ਸੀ ਉਹ ਇੱਕੋ ਜਗ੍ਹਾ ਲਾਤੇ, ਇੱਧਰ ਕਰਤੇ ਆ। ਦੇਖਦੇ ਆ ਸਾਂਭਦੀ ਆ ਮੁਰਗੀ ਪੂਰੇ ਬੱਚੇ ਜਾਂ ਥੋੜੇ ਕੱਢਣੇ ਪੈਣਗੇ। ਥੋੜੇ ਬੱਚੇ ਕੱਢ ਹੀ ਲੈਂਦੇ ਆ ਤੇ ਉਹ ਮੁਰਗੀ ਦੇ ਥੱਲੇ ਕਰ ਦਿੰਦੇ ਆ ਉੱਪਰ ਵਾਲੀ ਦੇ, ਦੇਖ ਲੈਂਦੇ, ਠੀਕ ਹੈ। ਸਾਰੇ ਨਹੀਂ ਥੱਲੇ ਦਿੰਦੀ ਉਹ। ਤੇ ਇੱਥੇ ਆਪਾਂ ਅੱਜ ਦੇ ਵਲੌਗ the and ਕਰਦੇ ਆ। ਮਿਲਦੇ ਆ ਫਿਰ ਅਗਲੇ ਵਲੌਗ, ਤਦ ਤੱਕ ਲਈ ਰੱਬ ਰਾਖਾ। ਕਿਉਂਕਿ ਮੌਸਮ ਦੇ ਵਿੱਚ ਠੰਡ ਹੋ ਗਈ ਆ ਤੇ ਆਪਾਂ ਜਾਨਵਰ ਸਾਂਭ ਲਈਏ।